ਦਾ ਇੱਕ ਲਿਟਰੇਰੀ ਵਰਕ ਹੈ ਜੂਲੀਅਸ ਸੀਜ਼ਰ, ਤੇ ਉਹ ਸੀ ਉਹੀ ਜੂਲੀਅਸ ਸੀਜ਼ਰ, ਉਹ ਇੱਕ ਰੋਮਨ ਡਿਕਟੇਟਰ ਹੋਇਆ। ਹੁਣ ਰੋਮਨ ਡਿਕਟੇਟਰ ਜਿਹੜਾ ਹੋਇਆ, ਉਹਨੇ ਆਪਣਾ ਜਿਹੜਾ ਇੱਕ ਕੈਲੰਡਰ ਦਿੱਤਾ ਸੀ, ਜਿਹੜਾ ਕਿ ਛਿਆਲੀ B C ਦੇ ਵਿੱਚ ਬਣਾਇਆ, ਕਿਉਂਕਿ ਉਦੋਂ ਪਹਿਲਾਂ ਬਹੁਤ ਸਾਰੇ ਕੈਲੰਡਰ ਜਿਹੜੇ ਉਹ ਚੱਲਦੇ ਸੀਗੇ। ਜੂਲੀਅਸ ਸੀਜ਼ਰ ਨੇ ਦੇਖਿਆ ਵੀ ਆਪਣੇ ਇਹਦੇ ਵਿੱਚ ਕੁਝ ਪ੍ਰੋਬਲਮਾਂ ਨੇ, ਤਾਂ ਉਦੋਂ ਪਹਿਲਾਂ ਜਿਹੜੇ ਕੈਲੰਡਰ ਚੱਲਦੇ ਸੀਗੇ, ਉਦੋਂ ਪਹਿਲਾਂ ਦਸ ਮਹੀਨਿਆਂ ਦੇ ਕੈਲੰਡਰ ਚੱਲਦੇ ਸੀ, ਜਿਹਦੇ ਵਿੱਚ ਦਸ ਮਹੀਨੇ ਹੁੰਦੇ ਸੀ। ਹੁਣ ਦਸ ਮਹੀਨਿਆਂ ਦੇ ਕੈਲੰਡਰ ਜਿਹੜੇ ਹੁੰਦੇ ਸੀਗੇ, ਉਹ ਸਾਰੇ ਦਸ ਮਹੀਨੇ ਵਾਲੇ ਕੈਲੰਡਰ ਨੂੰ ਬਾਰਾਂ ਮਹੀਨੇ ਵਾਲੇ ਕੈਲੰਡਰ ਦੇ ਵਿੱਚ ਤਬਦੀਲ ਕਰਨ ਵਾਲਾ ਜੂਲੀਅਸ ਸੀਜ਼ਰ ਸੀ, ਜਿਹੜਾ ਕਿ ਰੋਮਨ ਦਾ ਡਿਕਟੇਟਰ ਸੀ। ਔਰ ਛਿਆਲੀ B C ਦੇ ਵਿੱਚ ਉਹਨੇ ਇਹ ਕੈਲੰਡਰ ਦਿੱਤਾ। ਉਹਨੇ ਕਿਹਾ ਵੀ ਇਸ।